ਖਤਰੇ ਵਾਲਾ ਈ ਓਏ।
ਕੰਮ ਖਤਰੇ ਵਾਲਾ ਹੀ ਹੈ। ਸਤਿ ਸ਼੍ਰੀ ਅਕਾਲ ਜੀ। ਜਿੱਥੇ ਅਸੀਂ ਇਸ ਟਾਈਮ ਖੜੇ ਐ, ਇਹ ਦੇਖਣ ਨੂੰ ਤਾਂ ਦਰਿਆ ਲੱਗਦਾ ਏ, ਪਰ ਇਹ ਦਰਿਆ ਨਹੀਂ ਆ ਬਿਲਕੁਲ। ਆ ਸਾਹਮਣੇ ਦੇਖਦੇ ਤੁਸੀਂ, ਇਹ ਗਰਾਊਂਡ ਆ ਜਿਹੜਾ ਅਸੀਂ ਗਰਾਊਂਡ ਸੈਂਸਵਾਲ ਦੇ ਬਣਾਉਂਦੇ ਰਹੇ ਆ, ਤੇ ਸਾਹਮਣੇ ਸਾਰਾ ਪਾਪੂਲਰ ਲੱਗਿਆ ਵਾ ਜੀ। ਤਿੰਨ ਪਾੜ ਸਤਲੁਜ ਦਰਿਆ ਦੇ ਪਹਿਲੇ ਬਣੇ ਹੋਏ ਆ ਬੇਲਿਆਂ ਵਿੱਚ, ਜਦੋਂ ਦਰਿਆ ਆਉਂਦਾ ਤੇ ਚੌਥਾ ਪਾੜ ਸਾਡਾ ਇਹ ਬਣ ਜਾਂਦਾ ਜੀ। ਇਸ ਕਰਕੇ ਜਿਹੜੇ ਬੇਲੇ ਆ, ਬੇਲਿਆਂ ਦੇ ਅੱਗੇ ਇਹਨਾਂ ਦਾ ਰਸਤਾ ਬਿਲਕੁਲ ਬੰਦ ਹੋ ਜਾਂਦਾ ਹੈ। ਅੱਜ ਪਾਣੀ ਥੋੜਾ ਜਿਹਾ ਘਟਿਆ ਏ। ਮਟੌਰ ਸਾਹਿਬ ਆਏ ਆ, ਕਹਿੰਦੇ ਅੱਗੇ ਜਾਣਾ ਏ। ਕੱਲ ਵੀ ਫੋਨ ਕਰਦੇ ਰਹੇ ਆ, ਕੱਲ ਇਹਨਾਂ ਨੂੰ ਚਲੋ ਉਧਰ ਉਲਝੇ ਰਹੇ ਆ ਏ ਬਾਬਾ ਗੁਰਦਿੱਤਾ ਜੀ ਦਾ। ਹੁਣ ਇਹ ਅੱਜ ਆਏ ਆ ਸਵੇਰੇ, ਹੁਣ ਇਹਨਾਂ ਨੂੰ ਆਪਾਂ ਅੱਗੇ ਬੇਲੇ ਨੂੰ ਲੈ ਕੇ ਚੱਲੇ ਆ ਜੀ।
ਪਾਣੀ ਇਹ ਵੀ ਦੱਸ ਦਿਓ ਵੀ ਤਰਨਾ ਤੁਰਨਾ ਕਿਸੇ ਨਹੀਂ ਆਉਂਦਾ।
ਤਰਨਾ ਇਹਨਾਂ ਨੂੰ ਆਉਂਦਾ ਨਹੀਂ ਹੈਗਾ, ਅਸੀਂ ਇਸੇ ਕਰਕੇ ਨਾਲ ਇਹ ਮੁੰਡਿਆਂ ਨੂੰ ਹੋਰ ਵੀ ਲੈ ਚੱਲੇ ਆ।
ਇਹਨੂੰ ਫੜ ਕੇ ਦਵਾ ਦਿਓ।
ਹਾਂਜੀ, ਵੀ ਕੀ ਪਾਣੀਆਂ ਤੋਂ ਵਾਕਈ ਡਰ ਲੱਗਦਾ ਹੈ। ਜਿਹੜਾ ਪਾਣੀਆਂ ਦੇ ਕੰਢੇ ਰਹਿੰਦੇ ਉਹ ਤਾਂ ਨਹੀਂ ਡਰਦੇ, ਜਿਹੜੇ ਦੂਰ ਰਹਿੰਦੇ ਉਹ ਪਾਣੀਆਂ ਤੋਂ ਉਹਨਾਂ ਨੂੰ ਵਾਕਈ ਡਰ ਲੱਗਦਾ ਹੈਗਾ ਏ।
ਤੁਸੀਂ ਇਹ ਪਿੰਡ ਦੇ ਸਰਪੰਚ ਹੈ, ਜਿੱਦਾਂ ਪਾਣੀ ਵੀ ਤੁਹਾਨੂੰ ਜ਼ਿਆਦਾ ਮਾਰ ਕਰਦਾ ਸਾਰੇ ਪਿੰਡਾਂ ਨੂੰ, ਇੱਧਰ ਤੁਹਾਡੇ ਤੇ ਕੰਮ ਸ਼ੁਰੂ ਹੋ ਜਾਂਦਾ ਸੈਂਸਵਾਲ ਤੋਂ, ਠੀਕ ਹੈ, ਅੱਗੇ ਫਿਰ ਡੁੱਬਦਾ ਡੁੱਬਦਾ ਹੋ ਜਾਂਦਾ ਕੰਮ, ਘਰ ਤਾਂ ਚਲੋ ਬਚਾਏ।
ਹਾਂਜੀ ਹਾਂਜੀ ਹਾਂਜੀ, ਸੈਂਸਵਾਲ ਤੋਂ। ਠੀਕ ਹੈ ਜੀ। ਹਾਂਜੀ,
ਤਾਂ ਗੱਲ ਇਹ ਦੱਸਿਓ ਵੀ ਕਿਸੇ ਦੇ ਚਿਹਰੇ ਤੇ ਕੋਈ ਮਾਯੂਸੀ, ਕੋਈ ਐਦਾਂ ਵੀ ਹੋਵੇ ਵੀ ਯਾਰ ਕੋਈ ਡਰਿਆ ਹੋਵੇ, ਕੋਈ ਐਦਾਂ ਹੈ ਕੋਈ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ। ਸਾਡੇ ਪੰਜਾਬ ਤੇ ਇਹ ਕਿਰਪਾ ਜੀ, ਡਰਨੇ ਵਾਲਾ ਤਾਂ ਬਿਲਕੁਲ ਵੀ ਆ, ਦੇਖੋ ਨਾਲ ਖੜੇ ਆ ਸਾਰੇ, ਡਰਨੇ ਵਾਲਾ ਕੋਈ ਮਤਲਬ ਨਹੀਂ ਹੈ
ਦਾ ਇੱਕ ਇੱਕ ਸਾਰਿਆਂ ਨੂੰ ਦਿਖਾ ਦੇ ਸ਼ਕਲਾਂ ਜਿੰਨੇ ਕੁ ਹੈਗੇ, ਆਪਣੀ ਵੀ ਦਿਖਾ ਦੇ।
ਕਿ ਕੋਈ ਕੋਈ ਵੀ ਤੁਸੀਂ ਆਪਾਂ
ਆਪਣੀ ਹੁਣ ਕੈਮਰਾ ਘੁੰਮ ਜਾਂਦਾ ਇਹਦਾ ਜੀ।
ਮੈਂ ਬਣਾ ਕੇ ਦਿਖਾ ਦਵਾਂ, ਜਿਹੜਾ ਬੰਦਾ ਵੀਡੀਓ ਬਣਾਦਾ ਮੈਂ ਉਹਦੀ ਸ਼ਕਲ ਵੀ ਦਿਖਾ ਦਾਂ।
ਬੇਲਿਆਂ ਤੁਸੀਂ ਕਵਰੇਜ ਕਰਦੇ ਆ,
ਆਹ ਡਰਨੇ ਵਾਲੇ ਆ, ਦੇਖ ਲਓ, ਆਹ ਡਰਨੇ ਵਾਲੇ ਆਹ ਚਿਹਰੇ, ਇਹਨਾਂ ਨੂੰ ਇਹ ਕਹਿੰਦੇ ਵੀ ਜਿਨ੍ਹਾਂ ਨੂੰ ਕਹਿੰਦੇ ਵੀ ਇਹ ਪਾਣੀ ਛੱਡਤਾ ਪਤਾ ਆਪਾਂ ਕੀ ਕਰ ਦੇਣਾ ਇਹਨਾਂ ਨੂੰ।
ਡਰ ਡਰਨੇ ਦਾ ਕੋਈ ਮਤਲਬ ਨਹੀਂ ਹੈ ਜੀ।
ਮੈਂ ਕਹਿੰਦਾ ਸੈਂਟਰ ਸਰਕਾਰ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਨਾਲ ਹੀ ਬੀਬੀਐਮਬੀ ਨੂੰ, ਬੰਨ ਬੰਨ ਪਾਣੀ ਮਾਰਿਆ ਤੁਸੀਂ। ਸਾਡੀ ਗੁਰਬਾਣੀ 'ਚ ਪਾਣੀ ਦਰਜ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ। ਸਾਡੀ ਤੁਸੀਂ ਮਾਤਾ ਦਾ ਵੀ ਘਾਣ ਕਰਤਾ ਤੇ ਸਾਡੇ ਪਿਤਾ ਦਾ ਐਂ ਕਰਤਾ ਵੀ ਪਾਣੀ ਨਾ ਹਟਾਤੇ, ਜਦ ਕਿ ਸਾਡੇ ਗੁਰਬਾਣੀ 'ਚ ਦੋਨਾਂ ਨੂੰ ਬਹੁਤ ਉੱਚਾ ਦਰਜਾ ਹੈ। ਪਰ ਜਦੋਂ ਤੁਸੀਂ ਬੰਨ ਕੇ ਪਾਣੀ ਮਾਰਿਆ ਨਾ, ਉਦੋਂ ਤੁਸੀਂ ਸਾਡਾ ਨੁਕਸਾਨ ਕਰਨਾ ਚਾਹਿਆ, ਪਰ ਸਾਡੇ ਪਿਤਾ ਨੇ ਸਾਡਾ ਨੁਕਸਾਨ ਨਹੀਂ ਇੰਨਾ ਕਰਿਆ। ਠੀਕ ਆ, ਅਸੀਂ ਅੱਜ ਵੀ ਹੱਸਦੇ ਤਾਂ ਆਏ ਵੀ ਜਿਹਦਾ ਜਿਹਦਾ ਤੁਸੀਂ ਬੰਬ ਬਣਾ ਕੇ ਸਾਡੇ ਤੇ ਮਾਰਿਆ, ਉਹਦਾ ਸਾਡੀ ਗੁਰਬਾਣੀ ਦੀ ਸਾਡਾ ਪਿਓ ਹੈ। ਸਾਡੇ ਪਰ ਸਾਡੇ ਪਿਓ ਤੋਂ ਹਮਲਾ ਕਰਾਇਆ ਤੁਸੀਂ ਬੰਨ ਕੇ ਮਾਰ ਕੇ।
ਤੁਸੀਂ ਜਿੰਨਾ ਪੰਜਾਬ ਤੇ ਅਟੈਕ ਕਰੋਗੇ ਉਨਾ ਪੰਜਾਬ ਜੁੜੂਗਾ। ਤੁਸੀਂ ਦੇਖੋ ਵੀ ਅਨੰਦਪੁਰ ਸਾਹਿਬ ਉਧਰ ਪੁੱਜਿਆ ਵਾ ਏ, ਜਿੱਧਰ ਦਰਿਆ ਆਏ ਵੇ ਹੈ, ਪਟਿਆਲਾ ਸਾਈਡ, ਠੀਕ ਹੈ ਜੀ, ਡੇਰਾ ਬਾਬਾ ਨਾਨਕ, ਅਨੰਦਪੁਰ ਸਾਹਿਬ ਉਧਰ ਪੁੱਜਿਆ ਵਾ ਤੇ ਤੇ ਉਧਰ ਵਾਲੇ ਇੱਧਰ ਪੁੱਜੇ ਵੇ ਆ।
ਲਾ ਹਾਂ ਹਾਂ, ਡੇਰੇ ਬਾਬਾ ਨਾਨਕ, ਹਰੀ ਕੇ ਹਰੀ ਕੇ ਪੱਤਣ।
ਜਿਨ੍ਹਾਂ ਨੂੰ ਆਪਾਂ ਕਦੇ ਸ਼ਾਇਦ ਨਹੀਂ ਮਿਲਦੇ, ਉਹਨਾਂ ਦੀਆਂ ਸ਼ਕਲਾਂ ਸਾਨੂੰ ਇੱਕ ਦੂਏ ਦੇ ਨੰਬਰ, ਅਸੀਂ ਇੱਕ ਦੂਏ ਨਾਲ ਅਸੀਂ ਕੰਟੈਕਟ ਹੋ ਰਹੇ ਆ ਉਲਟਾ। ਇਹ ਪੰਜਾਬ ਨੂੰ ਇਕੱਠਾ ਹੋ ਰਿਹਾ, ਜਿੰਨਾ ਤੁਸੀਂ ਮਾਰ ਮਾਰੋਗੇ ਪੰਜਾਬ ਇਕੱਠਾ ਹੋਊਗਾ।